ਲਓ ਜੀ ਮਿੱਤਰੋ, ਬਲੌਗ 'ਚ ਜਾਨਵਰ ਦਿਖਾਉਣ ਲੱਗਿਆ ਤੁਹਾਨੂੰ ਸਾਰੇ ਤਰ੍ਹਾਂ ਦੇ, ਮੰਨ ਲਓ ਥੋੜੇ ਭਾਅ ਤੋਂ ਲੈ ਕੇ ਵੱਡੇ ਭਾਅ ਦੇ ਸਾਰੇ ਜਾਨਵਰ ਹੀ ਮਿਲ ਜਾਣੇ ਤੁਹਾਨੂੰ। ਜਾਨਵਰ ਤਕਰੀਬਨ ਖੜੇ ਆ ਜੀ ਤੀਹ ਦੇ ਆਸ-ਪਾਸ। ਮੋਟੀ ਮੋਟੀ ਡਿਟੇਲ ਦੇ ਦੇਣਾ, ਰੇਂਜ ਆਪਾਂ ਦੱਸਦੇ ਤੁਹਾਨੂੰ। ਅੱਜ ਦੇ ਟਾਈਮ ਆਪਣੇ ਕੋਲ ਖੜੇ ਆ ਸੱਤਰ ਹਜ਼ਾਰ ਤੋਂ ਲੈ ਕੇ ਤਿੰਨ ਲੱਖ ਰੁਪਏ ਤਾਈਂ। ਆਹ ਜਾਨਵਰ ਤੋਂ ਸ਼ੁਰੂ ਹੁੰਦੇ ਦੋਸਤੋ। ਮੱਥੇ ਫੁੱਲ ਦੀ ਘੋੜੀ ਹੈ ਜੀ, ਚਾਲ ਚੂਲ ਬਹੁਤ ਰੇਵੀਆ, ਮੰਨ ਲਓ ਤੀਹ ਦੀ ਸਪੀਡ ਤੇ ਰੇਵੀਆ ਚੱਲਦੀ ਆ। ਇਹਦਾ ਮੈਂ ਫਰੰਟ ਵੀ ਮੂਹਰੋਂ ਦਿਖਾ ਦੂੰ, ਪਰ ਜਿਹੜਾ ਮੇਨ ਆ ਤੁਸੀਂ ਦੇਖ ਸਕਦੇ ਹੋ, ਕੋਈ ਪੈਰ ਚਿੱਟਾ ਨਹੀਂ ਇਹਦਾ। ਸੱਠ ਇੰਚ ਹਾਈਟ ਆ, ਮੱਥੇ ਫੁੱਲ ਆ, ਪੱਕਾ ਕਮੈਤ ਰੰਗ ਆ, ਮੌਕੇ ਤੇ ਖਾਲੀ ਆ। ਤੇ ਦੋ ਨੰਬਰ ਤੇ ਆ ਚੰਬੀ ਘੋੜੀ ਦੇਖ ਲਓ, ਚਾਰੇ ਪੈਰ ਚਿੱਟੇ ਆ, ਚੰਬਾਪਣ ਬਹੁਤ ਆ, ਮੌਕੇ ਤੇ ਇਹ ਵੀ ਖਾਲੀ ਆ। ਨੰਬਰ ਤਿੰਨ ਤੇ ਆ ਸੰਜਾਫ ਘੋੜੀ ਇਕਾਹਠ ਇੰਚ ਦੀ, ਇਹ ਸੇਲ ਹੋਈ ਹੋਈ ਦੋਸਤੋ, ਇਹਦੇ ਬਾਰੇ ਨਾ ਪੁੱਛੋ, ਇਹ ਸੇਲ ਆ। ਆਹ ਦੋਨੇ ਘੋੜੀਆਂ। ਉਸ ਤੋਂ ਬਾਅਦ ਆ ਦੂਧੀਆ ਸੰਜਾਫ ਘੋੜੀ ਦੇਖ ਸਕਦੇ ਹੋ ਤੁਸੀਂ, ਦੂਧੀਆ ਸੰਜਾਫ ਘੋੜੀ ਆ ਜੀ, ਸੱਠ ਇੰਚ ਇਹਦੀ ਹਾਈਟ ਆ, ਮੌਕੇ ਤੇ ਇਹ ਵੀ ਖਾਲੀ। ਨੀਲ ਨੀਲੀ ਜਿਹੜੇ ਭਰਾ ਨੀਲੀ ਘੋੜੀ ਦੀ ਭਾਲ ਚ ਹੁਣ ਚੰਗੀ ਬਣਤਰਾਂ ਦੀ, ਤਾਂ ਮਿੱਤਰੋ ਆਹ ਘੋੜੀ ਵੀ ਦੇਖ ਸਕਦੇ ਹੋ। ਉਸ ਤੋਂ ਅੱਗੇ ਆ ਗਈ ਚੰਬੀ ਘੋੜੀ ਆ। ਦੋਸਤੋ, ਆਹ ਘੋੜੀ ਦੀ ਇਹ ਖਾਸੀਅਤ ਆ, ਜਿਹੋ ਜਿਹੇ ਘੋੜੇ ਪੰਜ ਕਲਿਆਣ ਆ, ਮੱਥੇ ਦਾ ਪਟਾ ਜ਼ਰੂਰ ਥੋੜਾ ਚੌੜਾ, ਪਰ ਮੰਨ ਲਓ ਔਰਲੇ ਪਾਸੇ ਢਿੱਡ ਢੁੱਡ ਕੋਈ ਚਿੱਟਾ ਨਹੀਂ। ਮਾਰਵਾੜੀ ਬੱਚਾ ਵੀ ਦਿੰਦੀ ਹੈ, ਨੁਕਰਾ ਵੀ ਦਿੰਦੀ ਹੈ। ਪਹਿਲਾਂ ਇਹਨੇ ਮਾਰਵਾੜੀ ਵਛੇਰਾ ਜੈਰਾਜ ਤੋਂ ਪੰਜ ਕਲਿਆਣ ਬਹੁਤ ਟੌਪ ਦਾ ਵਛੇਰਾ ਆਪਣੇ ਗੁਜਰਾਤ ਚਲਿਆ ਗਿਆ ਤੇ ਆਪਣੇ ਕੋਲ ਹੁਣ ਆਈ ਆ, ਇਹ ਕੱਲ੍ਹ ਹੀ ਆਈ ਆ ਤੇ ਮੌਕੇ ਤੇ ਖਾਲੀ ਆ। ਤੁਹਾਨੂੰ ਇਹ ਫਾਇਦਾ ਹੋ ਜੂ, ਨੁਕਰੇ ਤੋਂ ਭਰਾਉਣੀ ਨੁਕਰੇ ਤੋਂ, ਮਾਰਵਾੜੀ ਤੋਂ ਭਰਾਉਣੀ ਮਾਰਵਾੜੀ, ਹੀਟ ਕੱਢਿਆ ਉਹ, ਮੌਕੇ ਤੇ ਖਾਲੀ ਆ। ਸੱਠ ਇੰਚ ਹਾਈਟ ਆ, ਪਰ ਖੁੱਲੀ ਬਹੁਤ ਆ। ਹੱਡ ਪੈਰ ਦੇਖੋ, ਲੈਂਥ ਲੂੰਥ ਕਿੰਨੀ ਚੌੜੀ ਆ, ਖੁੱਲੀ ਆ। ਤੇ ਨੰਬਰ ਪੰਜ ਤੇ ਗਲਡੀ ਚੰਬੀ ਘੋੜੀ ਆ ਗਈ। ਬਕਾਊ ਵਾਲੇ ਪੰਜ ਵੈਸੇ ਸੇਮ ਆ, ਕਿਉਂਕਿ ਇੱਕ ਘੋੜੀ ਸੇਲ ਹੋਈ ਹੋਈ ਆ। ਤੇ ਆ ਪੰਜਵੀਂ ਘੋੜੀ ਜਿਹੜੀ ਸੇਲ ਵਾਲੇ ਚਾਹ ਦੇਖ ਸਕਦੇ, ਲੈਂਥ ਦੇਖੋ ਪਹਿਲਾਂ। ਸਾਰੇ ਤਕਰੀਬਨ ਪਿੰਡੇ 'ਚ ਰੰਗ ਗਲਡਾ ਬਣੀ ਪਈ ਆ, ਰੰਗ ਰੂੰਗ ਬਹੁਤ ਚਿੱਟਾ ਇਹਦਾ, ਦੇਖ ਸਕਦੇ ਹੋ ਤੁਸੀਂ। ਮੌਕੇ ਤੇ ਵੀ ਖਾਲੀ। ਤੇ ਨੰਬਰ ਛੇ ਤੇ ਜਿਹਨੇ ਬਰੀਡਿੰਗ ਵਾਸਤੇ ਲੈਣੀ ਆ, ਜੈ ਰਾਜ ਤੋਂ ਮੇਟ ਆ, ਮੌਕੇ ਤੇ ਹੀਟ ਜੀ ਆ ਹਜੇ। ਹੱਡ ਪੈਰ ਦੇਖੋ ਘੋੜੀ ਦਾ, ਸੁੰਬ ਦਾ ਸਾਈਜ਼ ਦੇਖੋ, ਪੂਰੇ ਟੌਪ ਦੀ ਗਰਦਨ, ਮੱਥੇ ਫੁੱਲ, ਕੁੰਡੀ ਵਾਲਾ ਕੰਨ, ਇਕਾਹਠ ਇੰਚ ਹਾਈਟ, ਰੰਗ ਰੂੰਗ ਦੀ ਚਮਕ ਫੁੱਲ, ਤੁਰਦੀ ਬਹੁਤ ਆ, ਤੋਰਾ ਬਹੁਤ ਆ। ਕਿਸੇ ਨੇ ਬਰੀਡਿੰਗ ਵਾਸਤੇ ਵਰਤਣੀਆਂ, ਪਹਿਲਾਂ ਦੋ ਵਛੇਰੀਆਂ ਦਿੱਤੀਆਂ, ਪੂਰੇ ਟੌਪ ਦੀਆਂ ਦਿੱਤੀਆਂ ਨੇ। ਆਲੀ ਸਾਲ ਦੀ ਡਾਇਰੈਕਟ ਆ ਦੋਸਤੋ, ਪੋਤੀ ਨਹੀਂ, ਪੜੋਤੀ ਨਹੀਂ, ਦੋਹਤੀ ਨਹੀਂ, ਸਿੱਧੀ ਆਲੀ ਸਾਲ ਦੀ। ਮੰਨ ਲਓ ਪੂਰਾ ਕਹਿ ਦਈਏ ਆਪਾਂ ਟੌਪ ਦੀ ਖਜ਼ਾਨਾ ਹੀ ਲਿਆਤਾ ਤੁਹਾਨੂੰ, ਥੰਮ ਜੰਮਣ ਵਾਲੀ ਘੋੜੀ। ਤੇ ਮਿੱਤਰੋ ਆ ਵਛੇਰਾ ਕਰਿਓ ਮਾੜਾ ਚੈੱਕ, ਪੰਜ ਕਲਿਆਣ ਆ। ਜਿਹੜੇ ਭਰਾਵਾਂ ਨੇ ਕੋਈ ਅਜੂਬਾ ਲੈਣਾ, ਮੰਨ ਲਓ ਕੋਈ ਰਾਈਡਿੰਗ ਵਾਸਤੇ ਜਾਂ ਸਾਹਣ ਬਣਾਉਣ ਵਾਸਤੇ, ਮੱਝੂ ਕਦੇ ਦੇਵਲੀ ਲੈਣ ਦਾ ਸਮੇਲ ਆ। ਪ੍ਰਭਾਤ ਘੋੜਾ ਸੁਣਿਆ ਨਾ, ਮਜ਼ਬੂਤੀ ਦੇ ਥੰਬ, ਜਿਹਦਾ ਪੈਰ ਹੀ ਬਾਹਲਾ ਡਬਲ ਆ, ਉਹਦਾ ਡਾਇਰੈਕਟ ਬੱਚਾ, ਮਾਂ ਇਹਦੀ ਡਾਇਰੈਕਟ ਫੌਜੀ ਦੀ ਆ, ਖਾਰੇ ਪਿੰਡ ਜੰਮਿਆ ਪਲਿਆ, ਸਾਰਾ ਐਡਰੈਸ ਡੀਐਨਏ ਤਾਂ ਗਾਰੰਟੀ। ਚੌਦਾਂ ਪੰਦਰਾਂ ਮਹੀਨੇ ਦਾ ਹੋਇਆ, ਸੱਠ ਦੇ ਲਵੇ ਤਵੇ ਹੋਇਆ ਖੜਾ। ਲੈਂਥ ਦੇਖੋ ਕਿੰਨੀ ਆ, ਬਾਕੀ ਟੌਪ ਦਾ ਪੂਰਾ। ਨੰਬਰ ਦੋ ਤੇ ਆ ਗਈ ਆ ਵਛੇਰੀ, ਦਲਰਾਜ ਘੋੜੇ ਦੀ ਪੋਤੀ ਆ ਦੋਸਤੋ, ਦਿਲਬਾਗ ਦੀ ਪੜਪੋਤੀ ਆ। ਤੇ ਲਓ ਵੀ ਸੱਜਣਾ, ਕਰੋ ਦਰਸ਼ਨ। ਆ ਵੀ ਪਰ ਵਿਕਾਊ ਨਹੀਂ ਮਿੱਤਰੋ, ਸੇਲ ਹੋਇਆ ਹੋਇਆ। ਤੇ ਆਹ ਹੈਗੀ ਯੁਵਰਾਜ ਦੀ ਬੱਚੀ। ਤੇ ਇੱਕ ਆ ਲੱਖੋਂ ਥੱਲੇ ਪੈਸੇ ਲਾਉਣੇ ਆ ਤੁਸੀਂ, ਲੱਖੋਂ ਥੱਲੇ ਘੋੜੀ ਬਣ ਜੂ। ਕੁਮੈਤ ਬਦਾਮੀ ਰੰਗ ਦੀ ਘੋੜੀ ਆ, ਮੱਥੇ ਪੂਰਾ ਸੋਹਣਾ ਪਟਾ ਚੈੱਕ ਕਰੋ। ਕੰਨ ਕੁੰਨ ਦੇਖੋ ਕਿੰਨਾ ਚੰਗਾ, ਮੱਥੇ ਵਾਲੀ ਭੌਰੀ ਪੂਰੀ ਉੱਚੀ ਆ। ਲਿੱਸੀ ਜ਼ਰੂਰ ਆ ਪਰ ਕੱਦ ਬਹੁਤ ਆ ਘੋੜੀ ਦਾ, ਲੈਂਥ ਲੁੰਥ ਦੇਖੋ, ਸੱਠੋਂ ਬਾਹਰ ਹਾਈਟ ਆ। ਤੇ ਆ ਮੱਝੂ ਕੇ ਲੈਣ ਦਾ ਫੌਜੀ ਦਾ ਪੋਤਾ ਦੋਸਤੋ, ਮੁਹੱਬਤ ਘੋੜੇ ਦਾ ਬੱਚਾ, ਨੀਲਾ ਹੋ ਜੂ, ਆ ਵੀ ਪੰਜ ਮਹੀਨਿਆਂ ਦਾ ਹੋਇਆ। ਤੇ ਆ ਅਵਲਖ ਵਿਸ਼ੇਰੀ ਜੀ। ਲਓ ਵੀ ਮਿੱਤਰ, ਮਾੜੀ ਆਹ ਕਰਿਓ ਚੈੱਕ। ਸੰਜਾਫ ਘੋੜੀ ਆ, ਡੱਬਾਂ ਵਾਲੀ, ਨੁਕਰਾ ਬੱਚਾ ਵੀ ਦਊ, ਮਾਰਵਾੜੀ ਵੀ ਦਊ। ਸੱਠੋਂ ਬੇਮਲੂਮੀ ਹਾਈਟ ਦਊਗਾ ਇਹਦੀ, ਮੌਕੇ ਤੇ ਇਹ ਵੀ ਖਾਲੀ ਆ। ਤੇ ਆ ਪੰਜ ਕਲਿਆਣੀ ਘੋੜੀ ਜੈ ਮੰਗਲ, ਚਾਰੇ ਪੈਰ ਚਿੱਟੇ, ਮੱਥੇ ਪਟਾ, ਬਿੱਲੀਆਂ ਅੱਖਾਂ ਦੀ ਆ। ਇਹ ਆਪਣੇ ਵਾਲੇ ਬਾਜ ਤੋਂ ਪ੍ਰੈਗਨੈਂਟ ਆ ਜੀ, ਪ੍ਰੈਗਨੈਂਟ ਨਹੀਂ ਸੌਰੀ, ਮੇਟ ਹੋਈ ਹੋਈ ਆ, ਚੈੱਕ ਪਾਸ ਨਹੀਂ, ਥੋੜੇ ਦਿਨਾਂ ਦੀ ਆ। ਤੇ ਫੋਟੋ ਵੀਡੀਓ ਮਿਲ ਜੂ, ਬਾਜ ਅਰਜਨ ਦਾ ਬੱਚਾ। ਆਹ ਘੋੜੀ ਦੇਖੋ ਜੀ, ਬਾਡੀ ਵਾਲੀ ਕਿੰਨੀ ਮਜ਼ਬੂਤ ਆ, ਦੋ ਪੈਰ ਚਿੱਟੇ, ਮੱਥੇ ਫੁੱਲ। ਇਹ ਵੀ ਲੱਖੋਂ ਥੱਲੇ ਬਣ ਜੂ, ਰੇਟ ਜ਼ਰੂਰ ਲੱਖੋਂ ਬਾਹਰ ਪਰ ਲੱਖੋਂ ਥੱਲੇ ਦੇ ਦਾਂਗੇ। ਤੇ ਨੰਬਰ ਚਾਰ ਤੇ ਆ ਵਸ਼ੀਰੀ ਕਰੋ ਚੈੱਕ, ਦੋ ਦੰਦ ਹੋਈ ਆ, ਇਕਾਹਠ ਇੰਚ ਵਾਂਗੂ ਹਾਈਟ ਆ, ਮੱਥੇ ਪਟਾ, ਦੋ ਪੈਰ ਮਗਰਲੇ ਚਿੱਟੇ ਆ, ਮਊਆ ਰੰਗ ਆ, ਗੋਲਡਨ ਕਲਰ। ਗੋਲਡਨ ਕਲਰ ਦੀ ਕੋਈ ਵਸ਼ੇਰੀ ਭਾਲਦਾ ਹੋਵੇ ਤਾਂ ਆਹ ਦੇਖੋ, ਸਪੱਟਾ ਚਾਲ 'ਚ ਨੰਬਰ ਵੀ ਲਾਏ ਘੋੜੀ ਨੇ। ਉਹ ਫੋਟੋ ਵੀਡੀਓ ਮਿਲ ਜੂ ਤੁਹਾਨੂੰ ਮਾਲਕਾਂ ਦੇ, ਜਿੰਨਾਂ ਤੋਂ ਲਿਆਂਦੀ ਆਪਾਂ ਉਹਨਾਂ ਤੋਂ। ਤੇ ਆ ਆਪਣੇ ਜੈਰਾਜ ਤੋਂ ਮੀਟ ਵੀ ਕਰਾਤੀ। ਨੰਬਰ ਪੰਜ ਤੇ ਆ ਨੀਲੀ ਚੰਬੀ ਘੋੜੀ ਆ, ਖਾਲੀ ਹੈ ਜੀ ਮੌਕੇ ਤੇ। ਕੋਈ ਹੋਵੇ ਚਾਹਵਾਨ ਸੱਜਣ ਤਾਂ ਇਹ ਵੀ ਦੇਖ ਸਕਦਾ ਨਾ ਪੁੱਤ ਓਏ। ਤੇ ਕੋਈ ਨੁਕਰੇ ਬੱਚੇ ਲੈਣ ਦਾ ਚਾਹਵਾਨ ਹੋਵੇ, ਕੋਈ ਪੌਣੀ ਨੁਕਰੀ ਭਾਲਦਾ ਹੋਇਆ ਤਾਂ ਆਹ ਜ਼ਰੂਰ ਦੇਖੋ। ਪੌਣੀ ਨੁਕਰੀ ਹੈ, ਨੁਕਰੇ ਬੱਚੇ ਤੋਂ ਮੌਕੇ ਤੇ ਖਾਲੀ ਆ, ਕੋਈ ਘੋੜਾ ਨਹੀਂ ਦਿੱਤਾ ਇਹਨੂੰ, ਮੌਕੇ ਤੇ ਖਾਲੀ ਹੈ ਜੀ। ਤੇ ਜੇ ਕੋਈ ਗੱਭਣ ਭਰਾ ਕੋਈ ਗੱਭਣ ਘੋੜੀ ਦੀ ਭਾਲ 'ਚ ਹੋਵੇ, ਮੱਥੇ ਪਟਾ, ਤਿੰਨ ਪੈਰ ਚਿੱਟਿਆਂ ਦੀ ਆਹ ਘੋੜੀ ਖੜੀ ਹੈ, ਸੱਠ ਇੰਚ ਹਾਈਟ ਆ, ਮੱਝੂ ਕੇ ਲੈਣ ਦੇ ਚੈਂਪੀਅਨ ਘੋੜੇ ਨੀਲੇ ਤੋਂ ਗੱਭਣ ਆ ਜੀ, ਇਹ ਦੇਖ ਸਕਦਾ। ਨਾਲ ਆ ਵਿਸ਼ੇਰੀ ਦੇਖੋ, ਮੱਥੇ ਫੁੱਲ, ਦੋ ਪੈਰ ਚਿੱਟੇ, ਸੱਠ ਇੰਚ ਇਹਦੀ ਹਾਈਟ ਆ ਜੀ। ਸੱਠੋਂ ਸੂਤ ਦੋ ਸੂਤ ਭਾਵੇਂ ਦਵੇ, ਨਹੀਂ ਸੱਠ। ਰੰਗ ਰੁੰਗ ਬਹੁਤ ਸੋਹਣਾ, ਤੋਰੇ ਤਾਰੇ ਦੀ ਇਹ ਵੀ ਪੂਰੀ ਸ਼ੌਕੀਨ ਆ, ਤੁਰਦੀ ਬਹੁਤ ਆ। ਤੇ ਆਹ ਘੋੜੀ ਦੋਸਤੋ ਗੁਰਦਿੱਤ ਤੋਂ ਮੇਟ ਆ ਜੀ, ਮਗਰਲੇ ਪੈਰ ਥੋੜੇ ਥੋੜੇ ਚਿੱਟੇ ਆ, ਦੇਖ ਸਕਦੇ ਹੋ ਜਿੰਨਾ ਕਾ ਮਗਰੋਂ ਦੋਨੇ ਪੈਰ ਥੋੜੇ ਥੋੜੇ ਚਿੱਟੇ ਆ ਤੇ ਮੱਥੇ ਫੁੱਲ ਆ। ਇਹ ਗੁਰਦਿੱਤ ਤੋਂ ਆ, ਇਹ ਜੈਰਾਜ ਤੋਂ, ਇਹ ਆਲੀਸ਼ਾਨ ਦੀ ਪੋਤੀ ਆ, ਮਦੇਰ ਘੋੜੇ ਦੀ ਬੱਚੀ ਆ ਡਾਇਰੈਕਟ। ਇੱਕ ਪੈਰ ਚਿੱਟਾ ਜੀ ਇਹਦਾ ਤੇ ਮੱਥੇ ਫੁੱਲ ਆ। ਤੇ ਆਹ ਪੰਜ ਕਲਿਆਣ ਘੋੜਾ ਦੋਸਤੋ, ਦਾਨੇ ਘੋੜੇ ਦਾ ਡਾਇਰੈਕਟ ਬੱਚਾ, ਚਾਰ ਪੈਰ ਚਿੱਟੇ, ਮੱਥੇ ਪਟਾ, ਸੱਠ ਇੰਚ ਹਾਈਟ ਆ, ਜਾਇਜ਼ ਮੁੱਲ ਦਾ ਇਹ ਵੀ ਪੰਜ। ਸਵਾਰੀ ਵਾਲਾ ਭਰਾ ਕੋਈ ਹੋਵੇ ਜਿਹਨੇ ਸਵਾਰੀ ਲਈ ਘੋੜਾ ਲੈਣਾ ਤਾਂ ਆਹ ਦੇਖ ਸਕਦਾ। ਮਿੱਤਰੋ, ਆਹ ਕਰੋ ਘੋੜੀ ਚੈੱਕ, ਪੰਜ ਕਲਿਆਣ ਆ ਜੀ, ਤਿੰਨ ਪੈਰ ਚਿੱਟੇ, ਮੇਰੇ ਹਿਸਾਬ ਨਾਲ ਚੌਥਾ ਵੀ ਥੋੜਾ ਪੈਰ ਹੈਗਾ, ਮੱਥੇ ਪਟਾ ਇਹਦੇ। ਕੰਨ ਕੁੰਨ ਦੇਖ ਸਕਦੇ ਆ, ਬਾਡਾ ਬੂਡਾ ਬਹੁਤ ਆ, ਪੁੱਠੇ ਪਾਠੇ ਹੀ ਬਹੁਤ ਸੋਹਣੀ ਆ ਘੋੜੀ।
ਤੇ ਨਾਲ ਆ ਗਲਡੀ ਚੰਬੀ ਘੋੜੀ ਸੱਠੋਂ ਬਾਹਰ ਹਾਈਟ ਦੀ, ਪਲੀ ਪੁਲੀ ਇਹ ਵੀ ਬਹੁਤ ਆ, ਇਹ ਵੀ ਮੌਕੇ ਤੇ ਖਾਲੀ ਹੈ ਜੀ। ਕੋਈ ਹੋਵੇ ਸੱਜਣ ਤਾਂ ਇਹ ਵੀ ਦੇਖ ਸਕਦਾ ਜੀ। ਤੇ ਉਸ ਤੋਂ ਅੱਗੇ ਆ ਤਿੰਨ ਸਾਲ ਦੀ ਬਸ਼ੇਰੀ ਹੈ ਜੀ, ਮੱਥੇ ਫੁੱਲ ਦੀ, ਇਹ ਗੁਰਦਿੱਤ ਤੋਂ ਇਹ ਮੇਟ ਆ। ਉਸ ਤੋਂ ਅੱਗੇ ਆਹ ਬਸ਼ੇਰੀ ਮੱਥੇ ਫੁੱਲ ਦੀ, ਇਹ ਚੈੱਕ ਕਰ ਲਿਓ। ਇਹਦੇ ਵੀ ਮੇਰੇ ਹਿਸਾਬ ਨਾਲ ਇੱਕ ਪਤਾ ਨਹੀਂ ਦੋ ਪੈਰ ਚਿੱਟੇ ਜੀ ਥੋੜੇ ਥੋੜੇ। ਕੰਨ ਕੁੰਨ ਦੇਖ ਲਿਓ, ਸਾਲ ਕੁ ਦੀ ਹੈ ਬੱਚੀ। ਲਾਈਟ ਇੱਧਰ ਨੂੰ ਘੱਟ, ਚੰਨ ਘੱਟ ਪੈਂਦਾ। ਤੇ ਆਹ ਅਵਲਖ ਘੋੜੀ ਦੇਖੋ ਜੀ, ਇਕਾਹਠ ਇੰਚ ਵਾਂਗੂ ਹਾਈਟ ਆ, ਲੈਂਥ ਲੁੰਥ ਦੀ ਬਹੁਤ ਆ, ਲੰਬੀ ਲੰਬੀ ਬਹੁਤ ਆ, ਲਾਲ ਅਵਲਖ ਘੋੜੀ ਹੈ, ਸਵਾਰੀ ਦੀ ਪਾਸ ਆ ਦੋਸਤੋ। ਤੇ ਆਹ ਜਾਨਵਰ ਆਪਾਂ ਵੀਡੀਓ ਜ਼ਿਆਦਾ ਲੰਮੀ ਹੋ ਜੂ, ਫੇਰ ਡਿਟੇਲ ਦੇ ਦਾਂ ਇਹਨਾਂ ਦੀ। ਤੇ ਜਾਨਵਰ ਦੇਖ ਲਓ, ਮੋਟਾ ਮੋਟਾ ਓਵਰਵਿਊ ਦੇਤਾ ਤੁਹਾਨੂੰ। ਜਿਹੜਾ ਵੀ ਜਾਨਵਰ ਪਸੰਦ ਹੋਇਆ, ਜਿਹੜੇ ਭਰਾ ਦੇ ਪਸੰਦ ਹੋਇਆ, ਆ ਕੇ ਦੇਖ ਸਕਦੇ ਹੋ ਤੁਸੀਂ। ਨੰਬਰ ਨੋਟ ਕਰ ਲਿਓ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਮਿਲਦੇ ਹਾਂ ਜਲਦ ਨਵੀਂ ਵੀਡੀਓ ਨੂੰ, ਧੰਨਵਾਦ।